ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਸਵਾਦ ਸੁੱਕੇ ਦੁੱਧ ਦੀ ਬਰਫੀ ਬਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਆਓ ਰੈਸਿਪੀ ਸ਼ੁਰੂ ਕਰਦੇ ਹਾਂ। ਬਰਫੀ ਬਣਾਉਣ ਲਈ ਆਪਾਂ ਇੱਕ ਕੌਲੀ ਮਿਲਕ ਪਾਊਡਰ ਦੀ ਲਵਾਂਗੇ, ਅੱਧੀ ਕੌਲੀ ਦੇਸੀ ਘਿਓ ਦੀ ਲਵਾਂਗੇ, ਇੱਕ ਕੌਲੀ ਖੰਡ ਦੀ ਲਵਾਂਗੇ, ਅੱਧਾ ਕੁ ਚਮਚ ਇਲਾਇਚੀ ਪਾਊਡਰ ਲਵਾਂਗੇ। ਹੁਣ ਆਪਾਂ ਮਿਲਕ ਪਾਊਡਰ ਨੂੰ ਇੱਕ ਵੱਡੇ ਬਰਤਨ ਵਿੱਚ ਪਾਵਾਂਗੇ ਅਤੇ ਇਸ ਵਿੱਚ ਘਿਓ ਪਾ ਕੇ ਚੰਗੀ ਤਰ੍ਹਾਂ ਹੱਥਾਂ ਨਾਲ ਮਿਕਸ ਕਰਾਂਗੇ। ਆਪਾਂ ਇਸ ਤਰ੍ਹਾਂ ਮੁੱਠੀ ਮੀਚ ਕੇ ਚੈੱਕ ਕਰਾਂਗੇ, ਆਪਣਾ ਡੋ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਹੁਣ ਆਪਾਂ ਚਾਸ਼ਨੀ ਬਣਾਵਾਂਗੇ। ਚਾਸ਼ਨੀ ਬਣਾਉਣ ਲਈ ਆਪਾਂ ਅੱਧੀ ਕੌਲੀ ਪਾਣੀ ਦੀ ਲਵਾਂਗੇ। ਪਾਣੀ ਦੀ ਆਪਾਂ ਉਹੀ ਕੌਲੀ ਲੈਣੀ ਹੈ ਜਿਸ ਵਿੱਚ ਖੰਡ ਲਈ ਸੀ। ਖੰਡ ਦੀ ਆਪਾਂ ਇੱਕ ਕੌਲੀ ਲਈ ਹੈ। ਆਪਾਂ ਇੱਕ ਤਾਰ ਦੀ ਚਾਸ਼ਨੀ ਤਿਆਰ ਕਰਾਂਗੇ। ਲਓ ਜੀ, ਹੁਣ ਆਪਾਂ ਚੈੱਕ ਕਰਾਂਗੇ। ਹੁਣ ਆਪਣੀ ਇੱਕ ਤਾਰ ਦੀ ਚਾਸ਼ਨੀ ਤਿਆਰ ਹੋ ਗਈ ਹੈ। ਇਸ ਤਰ੍ਹਾਂ ਚਾਸ਼ਨੀ ਦੀ ਇੱਕ ਤਾਰ ਬਣਨੀ ਚਾਹੀਦੀ ਹੈ। ਹੁਣ ਆਪਾਂ ਇਸ ਵਿੱਚ ਫਲੇਵਰ ਲਈ ਇਲਾਇਚੀ ਪਾਊਡਰ ਪਾਵਾਂਗੇ। ਇਲਾਇਚੀ ਪਾਊਡਰ ਪਾਉਣ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਇਸ ਵਿੱਚ ਮਿਲਕ ਪਾਊਡਰ ਪਾਵਾਂਗੇ। ਗੈਸ ਨੂੰ ਆਪਾਂ ਪਹਿਲਾਂ ਹੀ ਬੰਦ ਕਰ ਦੇਣਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਇਸ ਵਿੱਚੋਂ ਸਾਰੀਆਂ ਗੰਢਾਂ ਮਰ ਜਾਣ। ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਜਾਵਾਂਗੇ। ਹੁਣ ਆਪਾਂ ਬਰਫੀ ਜਮਾਉਣ ਲਈ ਇੱਕ ਪਲੇਟ ਵਿੱਚ ਘਿਓ ਲਾਵਾਂਗੇ। ਲਓ ਜੀ, ਹੁਣ ਇਹ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਪਲੇਟ ਵਿੱਚ ਕੱਢ ਲਵਾਂਗੇ। ਆਪਾਂ ਇਸ ਨੂੰ ਸੈੱਟ ਕਰਕੇ ਇਸ ਉੱਪਰ ਡਰਾਈ ਫਰੂਟ ਲਗਾ ਦੇਵਾਂਗੇ। 2-3 ਘੰਟਿਆਂ ਲਈ ਆਪਾਂ ਇਸ ਨੂੰ ਸੈੱਟ ਹੋਣ ਲਈ ਰੱਖ ਦੇਵਾਂਗੇ।
ਲਓ ਜੀ, 2-3 ਘੰਟੇ ਹੋ ਗਏ ਹਨ। ਹੁਣ ਆਪਣੀ ਬਰਫੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਸ ਨੂੰ ਕੱਟ ਲਵਾਂਗੇ। ਲਓ ਜੀ, ਆਪਣੀ ਬਰਫੀ ਇਸ ਤਰ੍ਹਾਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।